ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਇਸ ਬਲੌਗ ਦੇ ਵਿੱਚ ਸਵਾਗਤ ਆ। ਤੇ ਆਪਾਂ ਰੁਕੇ ਸੀ ਰਾਤ ਪਾਣੀਖਰ। ਇੱਥੋਂ ਆਪਾਂ ਤੁਰਦੇ ਹਾਂ, ਹੌਲੀ ਹੌਲੀ ਕਾਰਗਿਲ ਦੇ ਨੇੜੇ ਹੁੰਨੇ ਆ। ਅੱਜ ਆ ਸਤਾਈ ਜੂਨ ਤੇ ਇਹਨਾਂ ਬਾਈ ਹੋਰਾਂ ਦਾ ਧੰਨਵਾਦ, ਇਹਨਾਂ ਨੇ ਰੋਟੀ ਬਹੁਤ ਵਧੀਆ ਖਵਾਈ, ਬਹੁਤ ਅੱਛਾ ਖਾਣਾ ਦਿਆ।
Thank you sir, thank you.
ਇਸ ਸਫ਼ਰ ਦੇ ਵਿੱਚ ਮੈਨੂੰ ਪਹਿਲੀ ਵਾਰੀ ਆਟੇ ਦੀ ਰੋਟੀ ਮਿਲੀ ਆ, ਮੈਨੂੰ ਇਹ ਤੋਂ ਪਹਿਲਾਂ ਮੈਦਾ ਹੀ ਸੀ ਸਾਰਾ। ਸੋ ਚੱਲਦੇ ਆ ਤੇ ਆਹ ਲੋਕੇਸ਼ਨ ਦੇਖ ਲਓ ਪਾਣੀਖਰ, ਇਹ ਪੈਟਰੋਲ ਪੰਪ ਆ ਤੇ ਇਹਦੇ ਨਾਲ ਹੀ ਬਿਲਕੁਲ ਇਹ ਢਾਬਾ ਇਹਨਾਂ ਦਾ। ਆਹ ਲੱਗਿਆ ਹੋਇਆ ਬੋਰਡ ਜਿਹਾ ਇੱਥੇ ਨਿੱਕਾ ਜਿਹਾ ਆ ਰਿਹਾ। ਵਧੀਆ ਰੋਟੀ ਪਾਣੀ ਹੁੰਦਾ ਇਹਨਾਂ ਦਾ। ਠੀਕ ਹੈ ਆਪਾ, ਅੱਛੇ ਆ ਵੀ। ਇਹ ਵੀ ਸਾਡਾ ਇੱਕ ਮੁਸਾਫਰ ਸਾਨੂੰ ਮਿਲ ਗਿਆ ਸੀ ਇੱਥੇ, ਇਹਦਾ ਵੀ ਹੱਲ ਹੋ ਗਿਆ ਵਧੀਆ। ਚੱਲ ਇਹ ਬਾਈ ਦਾ ਟਰੱਕ ਆ ਮਗਰ ਖੜਾ ਜਿਹੜਾ। ਦਿਨ ਦੀ ਸ਼ੁਰੂਆਤ ਕਰਦੇ ਹਾਂ ਜੀ ਆਪਾਂ ਨੂਣ ਮਿਰਚਾਂ ਵਾਲੇ ਪਰੌਠੇ ਤੋਂ। ਵਧੀਆ ਟਿਕਾਣਾ ਮਿਲ ਗਿਆ ਇਹ। ਹੁਣ ਤੱਕ ਮੈਦੇ ਦੀਆਂ ਰੋਟੀਆਂ ਖਾਧੀਆਂ ਸਫ਼ਰ ਤੇ, ਪਹਿਲੀ ਵਾਰੀ ਆਪਾਂ ਨੂੰ ਆਟੇ ਦੀਆਂ ਰੋਟੀਆਂ ਮਿਲਣ ਲੱਗੀਆਂ ਨੇ। ਨਾਲ ਚਾਹ ਕਹਦਾ ਬਾਈ ਨੂੰ ਤੇ ਨੂਣ ਮਿਰਚਾਂ ਵਾਲਾ ਪਰੌਠਾ। ਪਾਣੀਖਰ ਆਪਾਂ ਰੁਕੇ ਹੋਏ ਸੀ ਤੇ ਇੱਥੇ ਆਪਾਂ ਨੂੰ ਆਪਣੇ ਮਿਲ ਗਏ ਦੋ ਸੱਜਣ ਪੰਜਾਬ ਵਾਲੇ, ਬੜੇ ਭਗਤ ਵਾਲੇ, ਮੈਨੂੰ ਬਹੁਤ ਮਿਲਿਆ ਪਹਿਲਾਂ ਵੀ। ਇਹ ਬਾਈ ਦਾ ਪਿੰਡ ਭਗਤ, ਦੋਨੇ ਭਗਤੇ ਸੀ ਬਾਈ?
ਇਹ ਬਾਈ ਭਗਤ ਤੋਂ, ਮੈਂ ਬਰਗਾੜੀ ਤੋਂ।
ਤੂੰ ਬਰਗਾੜੀ ਤੋਂ? ਅੱਛਾ, ਬਰਗਾੜੀ ਤੋਂ ਬਾਈ। ਉਹ ਆਪਣਾ ਬੇਲੀ ਗੁੜ ਵਾਲਾ ਪੈਂਦਾ ਤੁਹਾਡਾ, ਭੁਪਿੰਦਰ ਬਰਗਾੜੀ,
ਭੁਪਿੰਦਰ।
ਗੁੜ ਵਾਲੇ ਜਿਹੜੇ ਬਾਈ ਮਸ਼ਹੂਰ ਆ।
ਹਾਂਜੀ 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 ਹਾਂ, ਬਰਗਾੜੀ ਰੋਡ ਵਾਲਾ।
ਹਾਂ, ਗੁੜ ਵਾਲੇ। ਤੇ ਇਹਨਾਂ ਬਾਈ ਹੋਰਾਂ ਨੂੰ ਸੋਹਣੀਆਂ ਗੱਲਾਂ ਬਾਤਾਂ ਹੋ ਗਈਆਂ, ਵਧੀਆ ਚਿੱਤ ਲੱਗ ਗਿਆ। ਮੈਂ ਥੋੜਾ ਪੀਬੀ ਨੰਬਰ ਵੇਖ ਕੇ ਹੀ ਮੈਨੂੰ ਮੈਂ ਕਿਹਾ ਬੰਦੇ ਪੰਜਾਬ ਦੇ ਲੱਗਦੇ ਆ।
ਸਾਨੂੰ ਬਾਈ ਐਂ ਲੱਗਿਆ ਸੀ, ਆਖਿਆ ਬੰਦਾ ਦੇਖਿਆ ਵਾ, ਸਾਨੂੰ ਪਛਾਣ ਆ ਗਈ ਤੁਹਾਡੀ।
ਅੱਛਾ, ਠੀਕ ਹੈ, ਠੀਕ ਹੈ ਬਾਈ। ਐਸੇ ਪੰਪ ਤੇ ਆਪਣੇ ਡੇਰੇ ਲੱਗੇ ਹੋਏ ਆ ਕੱਲ੍ਹ ਦੇ, ਤੇ ਇੱਥੇ ਹੀ ਰੌਣਕਾਂ ਲੱਗੀ ਜਾਂਦੀਆਂ ਪੂਰੀਆਂ। ਪਹੁੰਚੋ ਬਾਈ ਫਿਰ ਵਧੀਆ ਤੁਸੀਂ ਵੀ।
ਠੀਕ ਹੈ ਬਾਈ ਜੀ।
ਠੀਕ ਹੈ, ਅੱਜ ਪਦਮ ਤੱਕ ਪਹੁੰਚੋਗੇ ਤੁਸੀਂ, ਪਦਮ ਜਾ ਕੇ ਲਾਓ ਨਜ਼ਾਰੇ ਬਾਈ।
ਠੀਕ ਹੈ ਬਾਈ।
ਹਾਂ, ਆਹ ਸੁਰੂ ਵੈਲੀ ਵਾਲਿਆਂ ਨੇ ਰਾਤ ਆਪਾਂ ਨੂੰ ਜਵਾਬ ਦਿੱਤਾ ਹੀ ਰਹਿਣ ਤੋਂ, ਪਰ ਉਸ ਤੋਂ ਸੋਹਣਾ ਟਿਕਾਣਾ ਮਿਲ ਗਿਆ ਆਪਾਂ ਨੂੰ ਇਹ ਵਧੀਆ। ਤੇ ਆ ਟਰੱਕ ਵਾਲੇ ਦਾ ਵੀ ਹੱਲ ਹੋ ਗਿਆ, ਆਪਦੇ ਜਵਾਕਾਂ ਕੋਲੇ ਪਹੁੰਚਦਾ ਹੋ ਗਿਆ ਵਧੀਆ ਵਿਚਾਰਾ। ਇਹ ਖੜਾ ਸੀ ਇੱਥੇ ਦੋ ਦਿਨਾਂ ਦਾ। ਕਾਰਗਿਲ ਪੁਲਿਸ। ਮੁਸਲਿਮ ਆਬਾਦੀ ਸ਼ੁਰੂ ਹੋ ਗਈ ਤੇ ਕਾਲਾ ਪਹਿਰਾਵਾ ਸ਼ੁਰੂ ਹੋ ਗਿਆ, ਕਿਉਂਕਿ ਹੁਣ ਮੁਹੱਰਮ ਦੇ ਦਿਨ ਚੱਲੀ ਜਾਂਦੇ ਆ। ਜਿਵੇਂ ਜਿਵੇਂ ਆਪਾਂ ਸ਼ਹਿਰਾਂ ਦੇ ਨੇੜੇ ਆਈ ਜਾਂਦੇ ਆ, ਕੱਚਿਆਂ ਘਰਾਂ ਦੀ ਜਗ੍ਹਾ ਪੱਕੇ ਘਰ ਲਈ ਜਾਂਦੇ ਆ। ਜਿਹੜੇ ਸੁੱਕੇ ਖੁਸ਼ਕ ਪਹਾੜ ਸੀ, ਉਹਨਾਂ ਦੀ ਜਗ੍ਹਾ ਤੇ ਇਹ ਹਰੇ ਭਰੇ ਖੇਤ ਆ ਗਏ।
ਇਸ ਸਫ਼ਰ ਤੇ ਮੈਨੂੰ ਕੱਲ੍ਹ ਦੀ ਸਰ੍ਹੋਂ ਦਿਸਣ ਲੱਗੀ ਆ ਤੇ ਮੈਨੂੰ ਰਾਹਾਂ ਦਾ ਮੋਹ ਆਉਣ ਲੱਗ ਪਿਆ। ਐਂ ਲੱਗਦਾ ਜਿਵੇਂ ਕਿਸੇ ਜਾਣ ਪਹਿਚਾਣ ਵਾਲੇ ਇਲਾਕੇ 'ਚ ਫਿਰਦੇ ਹੁੰਦੇ ਆ। ਆ ਵਿਰਲੀ ਵਿਰਲੀ ਸਾਰੀ ਸਰ੍ਹੋਂ ਆ, ਜੌਂ ਦੇ ਵਿੱਚ ਬੀਜੀ ਹੋਈ ਆ ਸਰ੍ਹੋਂ। ਇਸ ਪਹਾੜ ਦੇ ਚਾਰ ਚੁਫੇਰੇ ਰਾਹ ਬਣਿਆ ਹੋਇਆ ਤੇ ਚਾਰ ਚੁਫੇਰੇ ਬਿਜਲੀ ਵਾਲੇ ਤੇ ਜੀਓ ਦੇ ਨੈਟਵਰਕ ਵਾਲੇ ਖੰਭੇ ਲੱਗੇ ਹੋਏ ਆ। ਉਹ ਜਿਵੇਂ ਟੀਸੀ ਤੇ ਲੱਗੇ ਹੋਏ ਆ ਸਿਖਰ ਤੇ। ਇੱਧਰ ਦੀ ਰਾਹ ਇਹਨਾਂ ਦੇ ਮਗਰ ਜਾਂਦਾ ਪਹਾੜ ਦੇ, ਮਤਲਬ ਇਹਨਾਂ ਦੇ ਪਹਾੜਾਂ ਦੇ ਮਗਰ ਵੀ ਪਿੰਡ ਵਸੇ ਹੋਏ ਆ। ਆਪਾਂ ਨੂੰ ਲੱਗਦਾ ਵੀ ਪਹਾੜ ਸੁੰਨੇ ਆ, ਪਰ ਪਹਾੜਾਂ 'ਚ ਬਹੁਤ ਲੋਕ ਰਹਿੰਦੇ ਆ। ਮੈਂ ਤੁਰਦਾ ਤੁਰਦਾ ਵਾਹਵਾ ਉੱਚੇ ਥਾਂ ਤੇ ਆ ਗਿਆ। ਇੱਥੋਂ ਜੇ ਕਸ਼ਮੀਰ ਦੇ ਆਪਾਂ ਪਿੰਡ ਦੇਖੀਏ ਨਾ, ਤਾਂ ਭਰੇ ਹੋਏ ਆ ਹਰਿਆਲੀ ਦੇ ਨਾਲ ਦੂਰ ਤੱਕ। ਇਹ ਤਿੰਨ ਚਾਰ ਪਿੰਡ ਪੈਂਦੇ ਆ ਇਕੱਠੇ ਹੀ। ਜਿੱਥੋਂ ਤੱਕ ਨਿਗਾਹ ਮਾਰੀਏ ਰੁੱਖ ਹੀ ਰੁੱਖ ਲੱਗੇ ਹੋਏ ਆ। ਹਵਾ ਨੇ ਬਈ ਆਪੇ ਸਾਫ਼ ਹੋਣਾ ਇੱਧਰ। ਪੈਂਜਲਾ ਪਾਸ ਉਤਰਨ ਤੋਂ ਬਾਅਦ ਸੁਰੂ ਵੈਲੀ ਸ਼ੁਰੂ ਹੁੰਦੀ ਆ। ਸੁਰੂ ਵੈਲੀ ਦੀ ਸਾਰੀ ਆਬਾਦੀ ਮੁਸਲਿਮ ਆਬਾਦੀ ਆ, ਇਹ ਸ਼ੀਆ ਮੁਸਲਮਾਨ ਨੇ ਤੇ ਕਾਰਗਿਲ ਦੇ ਨੇੜੇ ਆ। ਇੱਧਰ ਜਿੰਨੇ ਵੀ ਪਿੰਡ ਨੇ, ਸਾਰੇ ਪਿੰਡ ਪੱਕੀਆਂ ਇੱਟਾਂ ਦੇ ਬਣੇ ਹੋਏ ਨੇ ਘਰ ਸਾਰੇ ਪਿੰਡਾਂ ਦੇ। ਪੂਰੇ ਪਿੰਡ 'ਚ ਬਿਜਲੀ ਆਉਂਦੀ ਆ, ਨੈਟਵਰਕ ਆਉਂਦਾ, ਟਾਵਰ ਵੀ ਲੱਗੇ ਹੋਏ ਆ ਤੇ ਜਿਹੜਾ ਬਰੋਡਬੈਂਡ ਹੁੰਦਾ ਜੀਓ ਦੀ ਸਪਲਾਈ ਉਹ ਵੀ ਆਉਂਦੀ ਆ। B S N L, Jio, Airtel ਤਿੰਨਾਂ ਦਾ ਨੈਟਵਰਕ ਹੈ ਇੱਥੇ। ਆ ਜਿਹੜੀ ਆਪਾਂ ਨੂੰ ਮਗਰ ਇੱਕ ਵੀ ਕਾਰ ਨਹੀਂ ਦਿਸਦੀ ਸੀਗੀ, ਇਹ ਸਾਰੀ ਵੈਲੀ ਕਾਰਾਂ ਦੀ ਭਰੀ ਹੋਈ ਆ। ਸ਼ਹਿਰ ਦੇ ਨੇੜੇ ਹੋਣ ਕਰਕੇ ਸੜਕਾਂ ਵੀ ਪੱਕੀਆਂ ਨੇ, ਬਿਜਲੀ ਦੀ, ਪਾਣੀ ਦੀ ਪੂਰੀ ਫੁੱਲ ਸਪਲਾਈ ਆ। ਲੋਕਾਂ ਦਾ ਰਹਿਣ ਸਹਿਣ ਇੱਥੇ ਪੂਰਾ ਵਧੀਆ। ਆਹ ਚੀਜ਼ਾਂ ਦੱਸਦੀਆਂ ਨੇ ਵੀ ਇਹ ਇਲਾਕਾ ਪੂਰਾ ਡਿਵੈਲਪ ਆ। ਚੀਲ ਦੀਆਂ ਚੰਗਾਠਾਂ ਬਣਾਈ ਜਾਂਦੇ ਆ ਬਾਈ। ਮਾੜੇ ਬੰਦੇ ਦੇ ਘਰ ਜਿੰਨਾ ਖਰਚਾ ਆ ਜਾਂਦਾ ਕੱਲੀਆਂ ਚੰਗਾਠਾਂ ਚੰਗਾਠਾਂ ਤੇ। ਇੱਧਰ ਆਪਣੇ ਵਾਂਗੂ ਕੋਈ ਵੀ ਲੈਂਟਰ ਨਹੀਂ ਲਾਉਂਦਾ ਗਿਆ, ਨਾ ਹੀ ਡਾਟਾ ਲਾਉਂਦੇ ਨਵੇਂ ਮਕਾਨ ਤੇ। ਕੰਧਾਂ ਖੜੀਆਂ ਕਰਕੇ ਸੀਮੈਂਟ ਦੇ ਬਲੋਕਾਂ ਦੀਆਂ ਤੇ ਫਿਰ ਆ ਲੱਕੜਾਂ ਪਾਉਂਦੇ ਆ। ਸਤੀਰੀਆਂ ਦੀਆਂ ਜਗ੍ਹਾ ਤੇ, ਸ਼ਤੀਰੀਆਂ ਦੀ ਜਗ੍ਹਾ ਤੇ ਲਾਉਂਦੇ ਇਹ ਲੱਕੜਾਂ ਤੇ ਫਿਰ ਟੇਢੀਆਂ ਲੱਕੜਾਂ ਇਦੋਂ ਵੀ ਬਰੀਕ ਲਾਉਂਦੇ ਆ। ਉਹ ਵੀ ਬਾਈ ਹੋਈ ਲਾਈ ਬੈਠੇ।
ਜਿਵੇਂ ਆਪਣੇ ਪਹਿਲਾਂ ਟੇਲਾਂ ਪੱਤਿਆਂ ਦੀਆਂ ਛੱਤਾਂ ਹੁੰਦੀਆਂ ਸੀ, ਉਵੇਂ ਨੇ, ਪਰ ਇਹ ਟੇਲਾਂ ਨਹੀਂ ਲਾਉਂਦੇ ਹੈਗੇ। ਇਹਨਾਂ ਲੱਕੜਾਂ ਆਹ ਲੱਕੜਾਂ ਚਿਣ ਕੇ ਇਹਦੇ ਉੱਤੇ ਮੁੜ ਕੇ ਬਰੀਕ ਜਿਹੀਆਂ ਲੱਕੜਾਂ ਪਾ ਦਿੰਦੇ ਆ, ਉੱਤੇ ਮਿੱਟੀ ਪਾ ਕੇ ਤਰਪਾਲ ਪਾ ਦਿੰਦੇ ਆ ਬਸ। ਆਵੇ ਇਹਦੇ 'ਚ ਦਿਸਦੀਆਂ ਇੱਧਰ ਲੱਕੜਾਂ, ਇਹ ਇਸ ਤਰੀਕੇ ਨਾਲ ਲਾਉਂਦੇ ਆ। ਮੈਂ ਹੁਣ ਤੱਕ ਜਿੰਨਾ ਕੁ ਘੁੰਮਿਆ, ਉੱਥੋਂ ਇਹੀ ਸਿੱਟਾ ਕੱਢਿਆ ਕਿ ਜਿੱਥੇ ਪੱਕੀਆਂ ਸੜਕਾਂ ਪਹੁੰਚ ਗਈਆਂ ਤੇ ਇੱਕ ਜਿੱਥੇ ਜੀਨ ਦੀ ਪੈਂਟ ਪਹੁੰਚ ਗਈ, ਉੱਥੇ ਉਹਨਾਂ ਲੋਕਾਂ ਦਾ ਟ੍ਰੈਡੀਸ਼ਨ ਦੋ ਚਾਰ ਸਾਲਾਂ ਦਾ ਮਹਿਮਾਨ ਹੀ ਹੁੰਦਾ। ਹੌਲੀ ਹੌਲੀ ਉਹ ਸਾਰਾ ਕੁਝ ਵਿਸ਼ਵੀਕਰਨ ਦੇ ਪ੍ਰਭਾਵ ਹੇਠ ਆ ਜਾਂਦਾ। ਨਿੱਕੇ ਨਿੱਕੇ ਪਿੰਡ ਨੇ, ਪਰ ਇਹਨਾਂ ਵੀ ਖਾਲੀ ਥਾਂ ਨਹੀਂ ਮਿਲਦਾ ਗਿਆ। ਕਾਰਗਿਲ ਤੋਂ ਬਾਅਦ ਫੇਰ ਆਪਾਂ ਚੜਾਂਗੇ ਤਾਂਹ ਨੂੰ leh ਵੱਲ ਨੂੰ। ਦੋ ਦਿਨਾਂ 'ਚ ਆਪਾਂ ਕਾਰਗਿਲ ਪਹੁੰਚ ਜਾਵਾਂਗੇ। ਇੱਥੇ ਥਾਂ ਵੀ ਪੱਧਰਾ, ਇੱਥੇ ਆਕਸੀਜਨ ਵੀ ਵਧੀਆ ਹੈਗੀ ਆ, ਤੁਰਨ ਦੇ ਵਿੱਚ ਕੋਈ ਸਮੱਸਿਆ ਨਹੀਂ ਆਉਂਦੀ। ਕਾਰਗਿਲ ਜਾ ਕੇ ਨਹਾਵਾਂਗੇ, ਲੀੜੇ ਕੱਪੜੇ ਧੋਵਾਂਗੇ ਸਾਰੇ, ਮਾੜੀ ਜਿਹੀ ਸੁਰਤ ਆਊਗੀ। ਆਹ ਰੰਗ ਹੀ ਇਹੋ ਜਿਹਾ, ਬਾਹਲੀ ਛੇਤੀ ਮੈਲਾ ਹੁੰਦਾ ਇਹ। ਪਹਿਲਾਂ ਵਾਲਾ ਲਾਲ ਜਿਹਾ ਰੰਗ ਵਧੀਆ ਸੀਗਾ, ਉਹਦੀ ਉਹ ਭਾਵੇਂ ਪੰਦਰਾਂ ਦਿਨ ਪਾਈ ਫਿਰ ਪਤਾ ਹੀ ਨਹੀਂ ਲੱਗਦਾ ਗਿਆ, ਆਹ ਤਾਂ ਦੋ ਦਿਨਾਂ 'ਚ ਕਾਲੀ ਹੋ ਜਾਂਦੀ ਆ। ਸਫ਼ਰਾਂ ਦੇ ਵਿੱਚ ਹਮੇਸ਼ਾ ਗੂੜੇ ਰੰਗ ਦੇ ਕੱਪੜੇ ਚਾਹੀਦੇ ਆ। ਇੱਕ ਤਾਂ ਉਹਨਾਂ ਨਾਲ ਫੋਟੋਆਂ ਬਹੁਤ ਸੋਹਣੀਆਂ ਆਉਂਦੀਆਂ ਤੇ ਦੂਜਾ ਉਹਨਾਂ 'ਚ ਛੇਤੀ ਮੈਲ ਦਾ ਵੀ ਨਹੀਂ ਪਤਾ ਲੱਗਦਾ ਗਿਆ। ਫਿੱਕਾ ਰੰਗ ਬਹੁਤ ਛੇਤੀ ਮੈਲਾ ਹੋ ਜਾਂਦਾ। ਮੌਸਮ ਦਾ ਮਿਜਾਜ ਬਦਲ ਗਿਆ, ਮਗਰ ਗਰਮੀ ਬਹੁਤ ਸੀਗੀ ਤੇ ਇੱਥੇ ਹੁਣ ਠੰਡ ਜੀ ਹੋ ਗਈ ਆ ਤੇ ਬੱਦਲਵਾਈ ਜੀ ਹੋ ਗਈ ਆ। ਮੀਂਹ ਤਾਂ ਇੱਥੇ ਬਾਹਲਾ ਨਹੀਂ ਆਉਂਦਾ ਹੁੰਦਾ ਗਿਆ, ਬਸ ਆਹ ਭੂਰ ਜਿਹੀ ਆਉਂਦੀ ਹੁੰਦੀ ਹੈ ਮਾੜੀ ਜੀ। ਤੇ ਇੱਥੇ ਆਪਾਂ ਨੂੰ ਮਿਲਿਆ ਹੈਗਾ ਇੱਕ ਰਿਫਰੈਸ਼ਮੈਂਟ ਪੁਆਇੰਟ, ਇਹਦੇ ਕੋਲੋਂ ਕੁਛ ਖਾਣੇ ਪੀਣੇ ਆ। ਮੈਂ ਸਵੇਰ ਦਾ ਚੱਲਿਆ, ਨੌ ਕਿਲੋਮੀਟਰ ਬਾਅਦ ਤੁਰ ਕੇ ਆ ਗਿਆ। ਪੱਧਰੇ ਥਾਂ ਤੇ ਪਤਾ ਹੀ ਨਹੀਂ ਲੱਗਦਾ ਗਿਆ। आप तो नमकीन चाय बहुत पीते हैं ना बाबा जी, कैसे हो?
भाई जी ना ठीक है।
एक मेरे को दूध वाली मीठी चाय बना के दो अच्छी सी। ਅੱਖ ਖੜ ਜੇ ਪੀ ਕੇ, ਠੀਕ ਹੈ ਨਾ? ਤੇਰੇ ਕੋਲ ਖਾਣ ਪੀਣ ਨੂੰ ਕੀ ਮਾਹੌਲ ਆ ਹੋਰ? ਅੱਛਾ, ਆਈਸਕ੍ਰੀਮ ਵੀ ਮਿਲਦੀ ਆ?
हाँ जी जी।
ਚਾਹ ਨਾਲ ਤਾਂ ਆਈਸਕ੍ਰੀਮ ਖਾਧੀ ਨਹੀਂ ਜਾਣੀ ਯਾਰ ਹਨਾ।
ਹਾਂ, ਪਾਣੀ ਦੇ ਪੀਣ ਨੂੰ ਯਾਰ, ਤਾਲੂ ਨਾਲ ਲੱਗੀ ਪਈ ਹੈ ਜੀਭ ਸੁੱਕ ਕੇ।
चाय बच्चे जो सही
काजू, चाय बिस्कुट।
बिस्कुट है क्या?
चाय में अदरक नहीं डालना, ठीक है सर?
अदरक
हाँ, अदरक तो नहीं डालते ना आप?
ये तो अलग बनाना है।
हाँ, अलग से बनाओ, अदरक नहीं चाहिए बिल्कुल भी।
अच्छा,
चीनी और पत्ती। हमको पहले पता नहीं था, लेकिन मेरे को पता चलता जैसे जैसे मैं नोट कर लेता हूँ, बाद में करेंगे ये ट्रैक। पानीखर से शुरू होकर चलता है पहलगाम, है ना?
हाँ,
ठीक है, पानीखर का नंबर है मेरे पास एक आदमी का, मैं उससे पूछूंगा, उसको पता होगा।
तो वहाँ पता चलेगा ना।
हाँ। अभी चलता होगा, मौसम तो ठीक है ना?
हाँ, अभी चला है,
अभी जाते
चलता है ना।
बहुत चला।
हैं।
मैंने आर्यन वैली से नुब्रा वैली ट्रैक ट्रैक करके जाना है, वहाँ से भी मैंने एक दो ट्रैक देखे हैं मैप पे, वो हैं। मैं अब खरदुंगला नहीं जाऊंगा, आर्यन से ट्रैक करके नुब्रा पहुंचूंगा।
और क्या है? Biscuit, cake.
नहीं, बस चाय चाहिए। केक कैसा होता है आपका, देना?
हाँ, केक वो पैकेट किया जाए।
केक कैसा होता है? उधर रहना, चाय ठीक है अकेली, बाद में लेते हैं केक। मेरे दोस्त आ रहे हैं कुछ, फिर खाएंगे केक आपसे। ਪਿੰਡ ਹੈਗਾ ਦਮਸਨਾ, ਦਮਸਨਾ। ਜਦੋਂ ਆਪਾਂ ਮੋਟਰਸਾਈਕਲ ਤੇ ਜਾਂ ਕਾਰ ਤੇ ਹੁੰਨੇ ਆ, ਉਦੋਂ ਇੰਨਾ ਨਹੀਂ ਪਤਾ ਲੱਗਦਾ ਕਿ ਇਲਾਕਾ ਬਦਲਦੇ ਦਾ। ਜਦੋਂ ਬੰਦਾ ਪੈਦਲ ਹੁੰਦਾ ਨਾ, ਉਦੋਂ ਜਿਹੜੀ ਵੀ ਕੋਈ ਚੀਜ਼ ਬਦਲਦੀ ਆ, ਘਰਾਂ ਦਾ ਮਾਹੌਲ ਬਦਲਦਾ, ਫਸਲਬਾੜੀ ਬਦਲਦੀ ਆ, ਉਹ ਸਾਰੇ ਕਾਸੇ ਦਾ ਪਤਾ ਲੱਗਦਾ। ਸੁਰੂ ਦਰਿਆ ਇੱਥੇ ਆ ਕੇ ਪੱਧਰਾ ਜਿਹਾ ਹੋ ਜਾਂਦਾ, ਕਿਉਂਕਿ ਕਾਫੀ ਚੌੜਾ ਹੋ ਜਾਂਦਾ ਦਰਿਆ। ਜਿੱਥੇ ਭੀੜ ਆ ਉੱਥੇ ਪਾਣੀ ਤੇਜ਼ ਵਗਦਾ। ਇੱਥੇ ਕਿੰਨਾ ਦਰਿਆ ਦਾ ਬਸ ਊਂ ਹੀ ਪਿਆ, ਸੁੱਕਾ ਹੀ ਪਿਆ, ਪਰ ਹੁਣ ਜਿਵੇਂ ਜਿਵੇਂ ਮਗਰ ਮੀਂਹ ਪਈ ਜਾਂਦੇ ਨੇ, ਉਵੇਂ ਉਵੇਂ ਨਾ ਦਰਿਆਵਾਂ ਦੇ ਵਿੱਚ ਪਾਣੀ ਵਧੀ ਜਾਣਾ। ਉਹ ਸਾਹਮਣੇ ਪੁਲਿਸ ਤੇ ਜੀਸੀਬੀ। ਕਿਤੇ ਤਾਂ ਜਮਾਂ ਹੀ ਐਂ ਤਿੱਖੜ ਦੁਪਹਿਰ ਹੋ ਜਾਂਦਾ ਤੇ ਕਿਤੇ ਠੰਡ ਲੱਗਣ ਲੱਗ ਪੈਂਦੀ ਆ। ਆਈ ਲਵ ਸੁਰੂ ਵੈਲੀ। ਇੱਥੇ ਜਾਣ ਦਾ ਤਾਂ ਆਪਣਾ ਹੱਕ ਬਣਦਾ ਬਾਈ। ਥੱਲੇ ਉਤਰ ਕੇ ਜਾ ਕੇ ਆਉਣੇ, ਨਾਲੇ ਇੱਥੇ ਕਰਵਾਉਣੇ ਫੋਟੋ ਇੱਕ। ਮੈਂ ਤਾਂ ਸਫ਼ਰ ਤੇ ਫੋਟੋ ਹੀ ਨਹੀਂ ਕਰਾਈ ਕੋਈ ਆਪਦੀ। ਇੱਥੇ ਸੈਲਫੀ ਪੁਆਇੰਟ ਬਣਿਆ ਹੋਇਆ, ਆਓ ਭਾਈ ਤੇ ਸੈਲਫੀਆਂ ਖਿੱਚੋ। ਤੇ ਨਾਲੇ ਹੈਗਾ ਸੁਰੂ ਵੈਲੀ ਦਾ ਵਿਊ ਪੁਆਇੰਟ। ਤੁਸੀਂ ਵੀ ਮੇਰੀ ਸਕਰੀਨ ਦੇ ਵਿੱਚ ਦੀ ਦੇਖ ਲਓ ਸੁਰੂ ਵੈਲੀ। ਆਈ ਲਵ ਸੁਰੂ ਵੈਲੀ। ਔਰ ਇੱਧਰ ਚੱਲੀ ਜਾਂਦਾ ਨਾਲ ਨਾਲ ਸੁਰੂ ਦਾ ਪਾਣੀ।
I love Suru Valley. ਇੱਥੇ ਚੈੱਕ ਪੋਸਟ ਆ, ਇੱਥੇ ਆਪਣੀ ਡਿਟੇਲ ਲਿਖਣਗੇ ਸਾਰੀ, ਕਿੱਧਰੋਂ ਆਏ ਹੋ ਤੇ ਕਿੱਧਰ ਜਾਣਾ। ਦੁਪਹਿਰ ਦੇ ਦੋ ਵਜੇ ਹੋਏ ਆ, ਪੂਰੀ ਤਿੱਖੀ ਧੁੱਪ ਨਿਕਲੀ ਹੋਈ ਆ। ਹੁਣ ਆਪਾਂ ਇਹਨਾਂ ਰੁੱਖਾਂ ਥੱਲੇ ਬੈਠ ਕੇ ਸਾਹ ਲੈਂਦੇ ਆ, ਨਾਲੇ ਪਾਣੀ ਪੀਂਦੇ ਹਾਂ, ਨਾਲੇ ਕੁਝ ਖਾਂਦੇ ਆ। ਤੇ ਆਪਣੇ ਮਿੱਤਰ ਬੇਲੀ ਆਈ ਜਾਂਦੇ ਆ ਕਾਰਗਿਲ ਵਾਲੇ ਪਾਸਿਓਂ, ਚਾਲੀ ਕੁ ਕਿਲੋਮੀਟਰ ਵੱਟ ਦੂਰ ਆ ਆਪਣੇ ਤੋਂ ਉਹ। ਉਦੋਂ ਉਹ ਪਹੁੰਚ ਜਾਣਗੇ, ਉਹ ਗੱਡੀ ਤੇ ਮੈਨੂੰ ਲੱਗਦਾ ਜਾਂ ਮੋਟਰਸਾਈਕਲਾਂ ਤੇ ਹੋਣਗੇ। ਇੱਧਰੋਂ ਬਹੁਤ ਸੋਹਣੇ ਪਿੰਡ ਦਿਸਦੇ ਆ। ਆਸਮਾਨ ਕਿੰਨਾ ਸਾਫ਼ ਆ, ਕੋਈ ਪੋਲਿਊਸ਼ਨ ਨਹੀਂ ਇੱਥੇ ਕਿਸੇ ਵੀ ਕਿਸਮ ਦਾ। ਇਹਨਾਂ ਦਰਖਤਾਂ ਦੀ ਛਾਂ ਤੂਤਾਂ ਦੀ ਛਾਂ ਵਰਗੀ ਆ। ਇਸ ਪੱਥਰ ਤੇ ਬਹਿੰਦੇ ਆ। ਦੁਪਹਿਰ ਦੇ ਦੋ ਵਜੇ ਹੋਏ ਆ, ਸੂਰਜ ਜਮਾਂ ਆਪਣੇ ਸਿਰ ਤੇ ਆ ਤੇ ਅੱਜ ਦਾ ਟਿਕਾਣਾ ਆਪਣਾ ਇੱਥੋਂ ਸਹੀ ਗਿਆਰਾਂ ਕਿਲੋਮੀਟਰ ਵਾਟ ਰਹਿ ਗਿਆ। ਥਾਂ ਜਮਾਂ ਪੱਧਰਾ, ਪਹੁੰਚ ਜਾਂਗੇ ਆਪਾਂ ਸਹੀ ਤਿੰਨ ਘੰਟਿਆਂ 'ਚ। ਬਸ ਉਹੀ ਪੰਜ ਛੇ ਵਜੇ ਮੈਂ ਰੁਕਦਾ ਹੁੰਦਾ, ਉਦੋਂ ਨੂੰ ਕੋਈ ਨਾ ਕੋਈ ਟਿਕਾਣਾ ਮਿਲ ਹੀ ਜਾਂਦਾ। ਚਾਰ ਪੰਜ ਦਿਨ ਹੋ ਗਏ ਆਪਾਂ ਸੁਰੂ ਵੈਲੀ 'ਚ ਸਫ਼ਰ ਕਰੀ ਜਾਂਦੇ ਆ। ਇਹ ਵੈਲੀ ਬਹੁਤ ਸੋਹਣੀ ਆ, ਇੱਧਰ ਟੂਰਿਸਟ ਵੀ ਬਹੁਤ ਘੱਟ ਆਉਂਦੇ ਆ। ਇੱਧਰ ਹੈਗਾ ਜੀ ਹਸਪਤਾਲ ਛੋਟਾ ਜਿਹਾ ਇੱਕ। ਆਹ ਰੁੱਖ ਬਹੁਤ ਸੋਹਣੇ ਆ ਇੱਧਰ। ਆਹ ਹਸਪਤਾਲ ਛੋਟਾ ਜਿਹਾ ਹਸਪੀਟਲ। ਇਹ ਸਾਹਮਣੇ ਦਿਸਦਾ ਹੋਇਆ ਪਿੰਡ ਆ ਗੈਲਿੰਗ। ਆਪਕਾ ਗਾਂਵ ਬਹੁਤ ਅੱਛੀ ਲੋਕੇਸ਼ਨ ਮੇਂ ਹੈ ਯਾਰ, ਬਹੁਤ ਅੱਛਾ ਵਿਊ ਬਣਦਾ ਹੈ। ਮੈਨੂੰ ਲੱਗੀ ਸੀ ਭੁੱਖ ਤੇ ਮੈਂ ਬਾਈ ਨੂੰ ਕਿਹਾ, ਬਾਈ ਯਾਰ ਚਾਹ ਪਿਆ ਦੇ। ਵੀਰ ਨੇ ਨਾਲੇ ਤਾਂ ਘਰੇ ਚਾਹ ਕਿਹਾ, ਨਾਲੇ ਪਾਣੀ ਪੀਣ ਵਾਸਤੇ। ਤੇ ਇਹ ਘਰ ਹੈ ਇਹਨਾਂ ਦਾ। ਆ ਉਰਦੂ 'ਚ ਲਿਖਿਆ ਹੋਇਆ ਯਾ ਹੁਸੈਨ। ਯਾ ਹੁਸੈਨ ਇਹਨਾਂ ਦਾ ਪੈਗੰਬਰ ਹੋਇਆ ਜਿਹੜਾ ਕਰਬਲਾ 'ਚ ਸ਼ਹੀਦ ਹੋਇਆ ਸੀਗਾ, ਉਹਦਾ ਨਾਮ ਲਿਖਿਆ ਹੋਇਆ ਇਹਦੇ 'ਚ। ਹੁਣ ਇਹਨਾਂ ਦੇ ਮੁਹੱਰਮ ਚੱਲੀ ਜਾਂਦਾ, ਅੱਜ ਪਹਿਲਾ ਮੁਹੱਰਮ ਆ। ਇੱਧਰਲੇ ਪਾਸੇ ਬਹੁਤ ਸੋਹਣਾ ਵਿਊ ਬਣਦਾ ਪਿੰਡ ਦਾ।
ज़्यादातर काला ही हो जाती है, थोड़ा कलर इसका डार्क हो जाता है।
ਠੀਕ ਹੈ। ਇਹ ਬਾਈ ਹੋਰਾਂ ਨੇ ਨਾਲ ਤਾਂ ਮੈਨੂੰ ਖਵਾਤੀ ਰੋਟੀ। ਇਹ ਇਹ ਲੋਕਲ ਰੋਟੀ ਬਣਾਉਂਦੇ ਆ ਆਪਣੀ ਪੰਜਾਬ ਵਾਲੀ ਕਣਕ ਦਾ ਤੇ ਇਹਨਾਂ ਦਾ ਰਲਾ ਕੇ ਆਟਾ ਹੈ ਨਾ ਜੀ, ਰਲ ਕੇ ਬਣਦਾ ਹੈ ਨਾ। ਨਾਲੇ ਉਹ ਆਪਣਾ ਚਾਹ ਦਾ ਕੱਪ ਪਿਆ।
पंजाब वाला बहुत सफ़ेद हो जाता है ना, हमारा वाला बहुत काला हो जाता है।
हाँ, यहाँ वाला काला होता है, पंजाब वाला सफ़ेद होता है, तो मिक्स होकर फिर ये मीडियम सा रह जाता है ना।
इन दोनों को मिक्स करते हैं, सफ़ेद होता है, दोनों को मिक्स करते हैं, वो नॉर्मल नॉर्मल बन जाते हैं।
ਹਾਂ, ਦੋਵਾਂ ਕਣਕਾਂ ਦਾ ਆਟਾ ਰਲਾ ਕੇ ਰੋਟੀਆਂ ਬਣਾਉਂਦੇ ਆ ਲੋਕਲ ਇਹੋ ਜਿਹੀਆਂ।
यहाँ पर वो राशन स्टोर ये है ना, इस पर आ जाते हैं ना पंजाब की, आ जाते हैं ना इधर,
हाँ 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 पंजाब का आटा यहाँ आ जाता है। ठीक।
पंजाब से ही आते हैं और कहाँ से आएगा।
हम्म बिल्कुल, यहाँ तो ज़्यादातर गेहूँ होता है ना।
हाँ
हम्म, ठीक है सर, thank you भैया, आपका बहुत बहुत धन्यवाद।
कोई बात नहीं।
ਹਾਂ, ਬਾਈ ਹੋਰਾਂ ਨਾਲ ਗੱਲਾਂ ਬਾਤਾਂ ਮਾਰ ਲਈਆਂ ਪੂਰੀਆਂ ਤੇ ਹੁਣ ਆਪਾਂ ਚੱਕਦੇ ਹਾਂ ਝੋਲਾ ਤੇ ਪਹੁੰਚਦੇ ਹਾਂ ਕਿਸੇ ਟਿਕਾਣੇ ਤੇ। ਕੰਮ ਵੱਧ ਗਿਆ ਬਾਈ। ਇਹ ਬਾਈ ਕਹਿੰਦਾ ਵੀ ਤੈਨੂੰ ਅਸੀਂ ਤੁਰ ਕੇ ਜਾਣ ਹੀ ਨਹੀਂ ਦੇਣਾ, ਕਿ ਤੈਨੂੰ ਗੱਡੀ ਤੇ ਛੱਡ ਕੇ ਆਉਣਾ। ਹੁਣ ਇਹ ਮੈਨੂੰ ਕਾਰ ਤੇ ਛੱਡ ਕੇ ਆਊਗਾ ਸ਼ੰਕੂ ਤੱਕ। ਸ਼ੰਕੂ ਇੱਥੋਂ ਹੈਗਾ ਚਾਰ ਪੰਜ ਕਿਲੋਮੀਟਰ ਬਾਟ। ਵਾਹ, ਇੰਨੇ ਚੰਗੇ ਲੋਕ ਆ ਯਾਰ।
सामान कहाँ रखेंगे, इधर रखेंगे?
हाँ, पीछे रख जाएगा। क्या नाम है इनका?
आशिक हुसैन जी।
आशिक, आशिक हुसैन है। ना ही बड़ा फोन दे रहा था यार। आप कहाँ पढ़ते हैं, जम्मू में?
मैं अभी तो कहीं नहीं पढ़ रहा हूँ।
अच्छा, अभी कर हिंदी पढ़ रहे।
हाँ, ड्रॉप लिया हुआ है ना मैं।
ओके। मेरा ये दो घंटे का सफ़र था जो अभी दस बारह मिनट में हो जाएगा। सुंदर दिख रहे हैं पहाड़। आप शंक, आपका स्कूल कहाँ पर, शंकु में है?
यहीं पर सांगला में
अच्छा, पीछे है। आप अ, कौन प्राइमरी स्कूल है या कौन सा है?
High school.
High school के टीचर हैं। क्या आप मैथ? मेरे को तो मैथ सभी नहीं आया। बहुत लोग आ रहे हैं ना, टूरिस्ट आ रहे हैं। मास्टर जी, आपका नाम क्या है?
मेरा नाम अब्दुल अब्दुल हादी।
अब्दुल। पूरा नाम क्या है? अब्दुल। आप कभी जाते हो पंजाब?
पंजाब जाते हैं यार,
ठीक। तो जब स्नो पड़ती तब तो जो जिनका जो बिजनेस है, जो होटल मैनेजमेंट जो भी है, वो तो ठप हो जाता होगा।
वो बंद बंद हो जाता है टोटली। होटल तो टूरिस्ट तो बिल्कुल ही नहीं आते हैं क्योंकि कनेक्टिविटी ख़त्म हो जाती है।
हम्म
यहाँ से श्रीनगर से रोड बंद हो जाती है। leh से जो बाई एयर जो वो फेयर होती है वो बहुत ही ज़्यादा, नियरली अबाउट ट्वेंटी थाउजेंड ऐसा कुछ हो जाते हैं। उससे कभी तो उससे ज़्यादा बढ़ जाता है।
तो जो जिनके पास, लोगों के पास जॉब ही नहीं है, और उनके पास ज़्यादा ज़मीन भी नहीं है, तो फिर वो उनका सर्वाइवल अच्छा हो जाता है, टाइम पास बढ़िया हो जाता
समर में कमाते हैं, विंटर में खाते हैं, समर में कमाते हैं।
है। ओके, नीचे भी चले जाते होंगे ना जब स्नो आती?
हाँ, नीचे शिमला वगैरह में भी जाते हैं जिनको शौक होते हैं, मगर वो नहीं, ज़्यादा नहीं जाते हैं।
हम्म।
कोई कोई होते हैं जिनको थोड़ा वो हम लोगों की तरह ट्रैवल करने का शौक होता है, तो वो शिमला वगैरह जाके काम वाम करके विंटर में करके आते हैं।
हाँ हाँ हाँ, ठीक ठीक। और आपके यहाँ पे शादी का क्या सिस्टम है? मतलब डॉ- डाउरी वगैरह का चलता है? प- लड़के वाले लेते हैं कुछ ऐसा वैसा?
आप लोगों की तरह नहीं है ना, हम लोगों का सिस्टम अलग है। यहाँ से लड़के वालों को देना पड़ता है,
लड़के वाले देते हैं लड़की वालों को?
लड़की वालों को।
आपके यहाँ पे वो सिस्टम भी नहीं है मेरे ख्याल से, जो जैसे पंजाब में है ना, मतलब आपका जो अनाज है वो देते हैं किसी सेठ को और उनसे ले लेते हैं वो सब ऐसा कुछ नहीं है।
ना ना ना, कुछ नहीं है, कुछ नहीं। यहाँ पर अनाज वाला सिस्टम ये ऐसा है, खुद वो उगाओ खुद खाओ, खुद उगाओ खुद खाओ, ज़्यादा बेचते बेचते नहीं है, बेचने के लिए इतना वो भी नहीं है ना।
और खाओ, उगाओ और खाओ। और जैसे अभी मेरे ख्याल से अक्टूबर नवंबर तक होता होगा ना,
हाँ, अक्टूबर तक, अक्टूबर तक, सितंबर अक्टूबर में, अक्टूबर फर्स्ट वीक तक ख़त्म ही हो जाते हैं सब कुछ।
उसके बाद तो फिर सब कुछ खत्म हो जाता है। तो फिर उसके लिए आप आप रखते हो कि स्टोर करके घास वगैरह गाँव के लिए सब?
हाँ हाँ, घास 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 तो मवेशी के लिए रखना पड़ता है,
हाँ।
उसी का ज़्यादा झंझट रहता है ना, घास भूस ज़्यादा रखना पड़ता है। बाकी इंसान को तो राशन पहुंच जाते हैं उनके लिए।
हम्म। हाँ, अभी रोड कनेक्टिविटी तो चलती रहती होगी ना?
हाँ हाँ, रोड कनेक्टिविटी यहाँ से कारगिल तक चलता रहता है।
हम्म।
बाकी श्रीनगर का तो अक्टूबर नवंबर दिसंबर में जब बर्फ़ हो जाएगी तो जोजिला तो बंद हो जाता है।
जब ये रोड बना, जो ये रोड तो अभी मेरे ख्याल से दो तीन साल हुए बने हुए ना, उससे पहले तो मुश्किल आती होगी थोड़ी।
हाँ हाँ, दो तीन साल बहुत। हाँ, मुश्किलात तो इतना नहीं था, मतलब था रोड ये वन वे था, कम तो क्राउड नहीं थे इतने।
हम्म। तो आपके जो बच्चे हैं वो हायर एजुकेशन के लिए फिर नीचे जाते हैं, चंडीगढ़ वगैरह जाते हैं ना?
बाहर बाहर ही जाते। हाँ, श्रीनगर, चंडीगढ़, जम्मू, दिल्ली, आके लखनऊ।
मैंने एक बात देखी है आपके बच्चों में कि मेरे को ये मतलब एजुकेशन में अच्छे लगे सभी, कोई मेडिकल कर रहा है, कोई नॉन मेडिकल कर रहा है ना, मैंने देखा कोई कॉमर्स कर रहा है, सभी मतलब अच्छे अच्छे पढ़ रहे हैं ना।
हाँ हाँ हाँ, एजुकेशन में बहुत अच्छे होते हैं यहाँ के, यहाँ के बहुत बहुत काबिल होते हैं यहाँ के बच्चे ना, बहुत बहुत काबिल होते हैं।
हाँ, मैंने ये बात नोट की, मैंने जिस हाँ मैंने जिससे भी पूछा वो commerce, medical, non medical सभी कर ही बैठे हैं, पूरा क्लियर है ना।
मेहनत मेहनत करते हैं बहुत ज़्यादा। non medical बहुत बहुत ना, बहुत इंटेलिजेंट होते हैं। मगर जॉब का बहुत है, जॉब अपॉर्चुनिटीज अभी बहुत कम निकल रहा है।
मेडिकल लाइन में भी काफ़ी हैं। हाँ।
बच्चे तो पढ़े लिखे हैं, अब सरकारी नौकरी तो।
हम्म। हाँ जी, जॉब की प्रॉब्लम हमको लगता है कहीं हमारे पंजाब में ज़्यादा है, यहीं भी यहाँ पर भी है।
हाँ, अब तो जब से यूटी बनी है तब से यहाँ पर भी स्टार्ट हो गई है ये चीज़ें,
मतलब उतनी जॉब नहीं मिल रही, गवर्नमेंट जॉब।
जॉब नहीं मिल रही है ना। रिक्रूटमेंट का जो सिस्टम है वो पता नहीं क्या वो नहीं कर पा रहे हैं शायद।
हम्म।
अभी नया नया यूटी बना है, ये जो कानून वगैरह जो बनेगी उनको बनने में टाइम भी तो लगेगा।
हाँ, यूटी आने के बाद कुछ हुआ होगा। हम्म। हाँ हाँ। आ- आ- यहाँ हम अभी कारगिल डिस्ट्रिक्ट में है ना?
जी जी,
कारगिल और leh दो डिस्ट्रिक्ट है ना इधर के?
दो डिस्ट्रिक्ट अभी फ़िलहाल नए और आए हैं पांच डिस्ट्रिक्ट, बोलते हैं शायद अक्टूबर नवंबर तक तो उनका भी वर्किंग स्टार्ट हो जाएगी।
हाँ हाँ, उनका भी स्टार्ट नहीं हुआ होगा मेरे ख्याल से।
अभी नहीं हुआ, अभी नहीं हुआ।
और मेडिकल फैसिलिटी वगैरह यहाँ पे है फिर पूरी?
क्या अच्छा खासा है।
अभी वो तो जब शिंकला टनल बन जाएगी तो और पूरा अच्छा हो जाएगा, manali से अटैच हो जाएगा पूरा ना।
कि मेडिकल के फैसिलिटीज़ के लिए, मेडिकल फैसिलिटीज़ के लिए तो यहाँ का सबसे ज़्यादा अच्छा जो है वो श्रीनगर को माना जाता है।
हाँ हाँ, श्रीनगर में अच्छा है,
श्रीनगर में बहुत मेडिकल फैसिलिटीज़ के लिए हब माना जाता है, वो बहुत अच्छा है वहाँ पर।
श्री श्रीनगर।
श्रीनगर में बहुत अच्छा है, वहाँ पर अच्छे अच्छे डॉक्टर्स है, अच्छे अच्छे गवर्नमेंट हॉस्पिटल वहाँ का जो है वो प्राइवेट से भी बहुत बेटर फैसिलिटीज़ है वहाँ पर, और ट्रीटमेंट बहुत अच्छा मिलता है।
हम्म तो आपके इधर आ, ये जो पूरी बेल्ट है ये है इस्लाम है ना, शिया शिया ज़्यादा है इधर है ना, तो आपके इधर कास्टिज्म भी थोड़ा बहुत है या नहीं है?
जी जी जी, शिया ज़्यादा है। कास्टिज्म का सिस्टम ही नहीं है यहाँ पर, कुछ नहीं है, टोटली नहीं है।
सिस्टम ही नहीं है। ठीक है,
कास्ट सिस्टम बिल्कुल है ही नहीं बिल्कुल यहाँ पर, सब बराबर, सब बराबर।
हम्म, बराबर है सब। ਪਹੁੰਚ ਗਏ ਜੀ ਆਪਾਂ ਸ਼ੰਕੂ। ਬਾਈ ਹੋਰੀ ਆਪਾਂ ਨੂੰ ਸਪੈਸ਼ਲ ਛੱਡਣ ਵਾਸਤੇ ਆਏ ਆ। ਹੁਣ ਕਹਿੰਦੇ ਕਮਰਾ ਵੀ ਪੁੱਛ ਕੇ ਦਿੰਦੇ ਆ। ਟੂਰਿਸਟ ਲੌਜ ਆ ਇਹ। फोन करें इनको।
फ़ोन नंबर नहीं है।
एक वो सामने भी है रेस्ट हाउस है ना, उसका भी बोर्ड लगा हुआ है।
हाँ,
नहीं तो कोई बात नहीं ब्रदर, यहाँ से शुरू होता है ना शंकु, मैं पता कर लेता हूँ, कोई बात नहीं, ठीक है, रुकने का कहीं भी मैं देखता हूँ, बात करते जहाँ भी मिलता है होम स्टे कुछ भी, तो इस यही।
हाँ, यहाँ से ठीक है, ठीक। आप यहाँ पर बात कर लेना, यहाँ पर भी बात कर लेना, नहीं तो यहाँ से आप पैदल जाएंगे जो चार पाँच मिनट का रास्ता है, आप मार्केट में पहुँच जाएगा, तो वहाँ पर आप गेस्ट हाउस देख लेना, बेटर रहेगा।
हाँ ओके ठीक है, ओके ओके।
आप गवर्नमेंट वाला थोड़ा सा चीप हो जाएगा, थोड़ा सस्ता।
हाँ नहीं मैं यहीं पूछता हूँ, पहले तो मैं इससे ही पूछता हूँ।
हाँ ठीक, कोई नहीं कोई नहीं भाई, चलो जाओ मम्मी।
तो आपका बहुत बहुत thank you, बहुत बहुत धन्यवाद भैया। हाँ हाँ
नहीं नहीं
बैग निकालें।
कोई नहीं, ये सामने पुलिस चौकी भी है, पुलिस स्टेशन।
हाँ हाँ कोई बात नहीं, ठीक है, मार्केट आगे है,
हाँ, मार्केट थोड़ा आगे है, यहाँ से चार पाँच तीन चार मिनट का रास्ता है बस।
ठीक ठीक, कोई बात नहीं। हाँ कोई बात नहीं, मैं करता हूँ पता, देख लेता हूँ। Okay thank you. ਇਹੋ ਜਿਹੇ ਵੀ ਬੰਦੇ ਪੈ ਦੁਨੀਆ ਦੇ ਵਿੱਚ ਯਾਰ। ਚਾਹ ਪਿਆਈ, ਰੋਟੀ ਖਵਾਈ, ਤਾਂ ਫਿਰ ਕਹਿੰਦੇ ਯਾਰ, ਮੈਂ ਕਿਹਾ ਮੈਂ ਕਿਹਾ ਮੈਂ ਤੁਰ ਕੇ ਜਾਣਾ, ਤੇ ਕਹਿੰਦੇ ਯਾਰ ਤੂੰ ਸਾਡਾ ਮਹਿਮਾਨ ਆ, ਤੈਨੂੰ ਛੱਡ ਕੇ ਆਵਾਂਗੇ ਅਸੀਂ। ਹੁਣ ਆਪਾਂ ਇੱਥੇ ਕਮਰਾ ਕੁਮਰਾ ਲੱਭਦੇ ਹਾਂ ਕੋਈ। ਅਸਲ 'ਚ ਮੈਨੂੰ ਇਹ ਲਾਲਚ ਸੀਗਾ ਵੀ ਮੈਂ ਕਿਤੇ ਪਿੱਛੇ ਰੁਕਦਾ, ਟੈਂਟ ਟੁੰਟ ਕੱਢ ਲੈਂਦੇ ਵਧੀਆ ਸੀ। ਹੁਣੇ ਮੈਨੂੰ ਬਾਈ ਹੋਰੀ ਉਤਾਰ ਕੇ ਬਾਜ਼ਾਰ ਦੇ ਵਿੱਚ। ਚਲ ਆਪਾਂ ਸਾਹਮਣੇ ਕੋਈ ਨਾ ਕੋਈ ਗੈਸਟ ਹਾਊਸ ਦੇਖਦੇ ਹਾਂ। ਤਹਿਸੀਲ ਆਫਿਸ ਸੰਕੂ, ਇਹ ਆ ਗਈ ਜੀ ਸੰਕੂ ਦੀ ਮਾਰਕੀਟ। ਹੁਣ ਆਪਾਂ ਕੋਈ ਰਹਿਣ ਦਾ ਟਿਕਾਣਾ ਭਾਲੀਏ। ਵੇ ਟੂ ਉੰਬਾ ਗੋਬਾ ਗੈਸਟ ਹਾਊਸ ਕਿਹੜੇ ਪਾਸੇ ਆ? ਨੇੜੇ ਰਾ।
ਇਹ ਤਾਂ ਮੈਨੂੰ ਲੱਗਦਾ ਬੰਦ ਪਿਆ ਹੁੰਦਾ ਜਮਾ ਯਾਰ ਕਿ ਖੁੱਲਾ। ਗੋਬਾ ਗੈਸਟ ਹਾਊਸ ਨਾ ਹੀ ਅਜੀਬ ਜਿਹਾ ਯਾਰ ਇਹਦਾ ਤਾਂ। ਇੱਧਰ ਜਾ ਕੇ ਦੇਖਦੇ ਹਾਂ ਆਪਾਂ, ਸ਼ਾਇਦ ਕੋਈ ਹੋਵੇ। ਵੱਡਾ ਪੰਗਾ ਇਹ ਵੀ ਜੋੜੇ ਬਾਹਰ ਚਲਾਉਣੇ ਪੈਂਦੇ ਆ। ਹੈਲੋ, ਬੂਟ ਵੇਖ ਕੇ ਤਾਂ ਲੱਗਦਾ, ਜੋੜੇ ਦੇਖ ਕੇ ਤਾਂ ਲੱਗਦਾ ਵੀ ਵਸਦਾ ਰਸਤਾ ਕੰਮ। ਇੱਧਰ ਦੀ ਆਓਗੇ ਤੇ ਹੁਣ ਤਾਂ ਲਾਉਣੇ ਪੈਣਗੇ। ਥੋੜਾ ਜਿਹਾ ਭੁਲੇਖਾ ਪਾਇਆ। ਉਹ ਸਾਹਮਣਾ ਬਾਰ ਉਧਰ ਦੀ ਹੈ ਤੇ ਇੱਧਰ ਦੀ ਹੈ।
कहाँ से आया?
ਹੋਮ ਸਟੇ ਮਿਲ ਗਿਆ ਆਪਾਂ ਨੂੰ, ਬਹੁਤ ਵਧੀਆ, ਘਰ ਵਰਗਾ ਹੀ ਮਿਲ ਗਿਆ।
हाँ जी।
ਤੇ ਆਂਟੀ ਜੀ ਦਾ ਸੁਭਾਅ ਉਦੋਂ ਵੀ ਵਧੀਆ। ਉਹਨੇ ਕਹਿੰਦੀ ਪੁੱਤ ਪਹਿਲਾਂ ਮੈਂ ਤੈਨੂੰ ਚਾਹ ਕਰਕੇ ਪਿਆਉਣੀ ਆ, ਬਾਕੀ ਗੱਲਾਂ ਬਾਤਾਂ ਬਾਅਦ ਚ ਕਰਾਂਗੇ। ਸ਼ੁਕਰੀਆ ਜੀ ਆਪਕਾ, ਧੰਨਵਾਦ।
हाँ, धन्यवाद। चाय पिलाने में धन्यवाद नहीं बोल।
ਹਾਂ,
मैं आपके लिए कहवा, कश्मीरी कहवा बनाती हूँ, फिर आपका थकान दूर हो जाएगी।
ਸ਼ੁਕਰੀਆ ਜੀ, ਸ਼ੁਕਰੀਆ। ਆਂਟੀ ਜੀ ਨੇ ਆਪਾਂ ਨੂੰ ਕਾਵਾ ਤਿਆਰ ਕਰਤਾ ਤੇ ਔਰ ਦੇ ਸਾਥ ਮੇਂ ਕਰੀਮ ਰੋਲ। ਹੈ ਨਾ। ਸਮਾਨ ਚੱਕ ਲਿਆ ਸਾਰਾ। ਹੋਮ ਸਟੇ ਬਹੁਤ ਸੋਹਣਾ ਹੈ ਤੇ ਆਹ ਵਾਲਾ ਆਪਣਾ ਕਮਰਾ। ਜੀ ਕਰਦਾ ਚਾਰ ਪੰਜ ਦਿਨ ਇੱਥੇ ਸੁੱਤੇ ਰਹੀਏ, ਉੱਠੀਏ ਹੀ ਨਾ ਇੱਥੋਂ। ਖਾਣਾ ਬੇਬੀ ਕਲੈਕਸ਼ਨ ਸ਼ਾਪ। ਸ਼ੰਕੂ ਦਾ ਬਾਜ਼ਾਰ ਪੂਰਾ ਵੱਡਾ, ਹਰੇਕ ਚੀਜ਼ ਮਿਲ ਜਾਂਦੀ ਹੈ ਇੱਥੋਂ। ਪਦਮ ਦਾ ਬਾਜ਼ਾਰ ਇਧਰੋਂ ਨਿੱਕਾ ਮੈਨੂੰ ਲੱਗਦਾ, ਐਡਾ ਨਹੀਂ ਹੋਣਾ ਗਿਆ। ਪਦਮ ਨਾਲੋਂ ਵੱਡਾ ਬਾਜ਼ਾਰ ਹੈ ਇਹ। ਚਾਹ ਵਾਲੀਆਂ ਦੁਕਾਨਾਂ, ਰੈਸਟੋਰੈਂਟ, ਸਬਜ਼ੀ, ਮਟਰ ਪਨੀਰ, ਕਰਿਆਨਾ ਸਟੋਰ, ਕੱਪੜਿਆਂ ਦੀਆਂ ਦੁਕਾਨਾਂ, ਬੂਟਾਂ ਦੀਆਂ ਦੁਕਾਨਾਂ, ਕੈਫੇ, ਸਾਰਾ ਕੁਝ ਹੈ ਇੱਥੇ। ਸੁਰੂ ਵੈਲੀ ਡਿਵੀਜ਼ਨ, ਸੰਕੂ, ਕਾਰਗਿਲ। ਇਹਦੇ ਕੋਲ ਬਾਈ ਕੋਲੇ ਕੀ ਕੁਛ ਹੈਗਾ? ਟੀ ਲਿਪਟਨ, ਜਿਹੜੀ ਚਾਹ ਆਪਾਂ ਪੀਂਦੇ ਆ ਨਾ, ਦੁੱਧ ਵਾਲੀ ਚਾਹ, ਉਹਨੂੰ ਇਹ ਲਿਪਟਨ ਟੀ ਬੋਲਦੇ ਆ। ਛੇ ਨੰਬਰ ਤੇ ਲਿਖਿਆ ਹੋਇਆ ਟੀ ਲਿਪਟਨ। ਲਿਪਟਨ ਚਾਹ ਆ ਗਈ ਜੀ ਆਪਣੀ।
अकेले?
हाँ, मैं अकेला ही हूँ।
कल गया था यहाँ से कम से कम पचास बंदे।
पंजाब के थे?
और कोई पंजाब, कोई
हमको तुम्हें ये बताओ, यहाँ पे अ, संकू के आसपास घूमने वाली जगह है कोई?
इधर यही है ना, यही घूमने वाला।
यही है।
आपने स्टैचू देखा? स्टैचू?
क्या?
उधर आगे रॉक स्टैचू सबसे बड़ा है।
बुद्धा का स्टैचू है?
हाँ, इधर है, पाँच किलोमीटर।
यहाँ से पाँच किलोमीटर आगे।
सीधा ये रोड से उधर।
ओके, मैं यहाँ से कोई गाड़ी वाड़ी जाती है उधर?
गाड़ी भी जाती है यहाँ से, टैक्सी। आप यहाँ से टैक्सी जो है ना, यहाँ से निकलते हैं, पाँच किलोमीटर है।
हाँ हाँ ठीक है, ठीक है।
रॉक स्टैचू सबसे बड़े बड़े हैं।
रॉक स्टैचू मैं देख
वहाँ पे भी गाँव आपको भी देखेगा, बहुत जबरदस्त।
एक यहाँ से ट्रैकिंग पॉइंट निकलता है, यहाँ से अंग्रेज ट्रैक करने जाते हैं ऊपर उम्पा।
उम्बा इस साइड में।
वहाँ पे ट्रैक है ना, उम्बा ऊपर गांव है।
जाके फिर आपको द्रास मिल जाएगा।
द्रास में, द्रास जाएगा अभी।
यहाँ से एक रास्ते ना
ਓਕੇ। ਆਪਣੇ ਇਸ ਬਲੌਗ ਦੀ ਇੱਥੇ ਹੋਣ ਲੱਗੀ ਜੀ ਸਮਾਪਤੀ। ਆਪਾਂ ਰੁਕੇ ਹੋਏ ਹਾਂ ਸ਼ੰਕੂ, ਕੋਈ ਸ਼ੰਕੂ ਕਹਿ ਦਿੰਦਾ, ਕੋਈ ਸੰਕੂ ਕਹਿ ਦਿੰਦਾ। ਤੇ ਮੇਰਾ ਇਹ ਪੂਰਾ ਬਲੌਗ ਦੇਖਣ ਦੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਸ ਆਪਾਂ ਕੱਲ੍ਹ ਨੂੰ ਜਾਂ ਪਰਸੋਂ ਕਾਰਗਿਲ ਪਹੁੰਚਦੇ ਹਾਂ, ਤੇ ਜੁੜੇ ਰਹੋ ਮੇਰੇ ਨਾਲ, ਬਲੌਗ ਦੇਖਦੇ ਰਹੋ। ਫਿਰ ਤੋਂ ਸਾਰਿਆਂ ਨੂੰ ਦਿਲ ਤੋਂ ਸਤਿ ਸ਼੍ਰੀ ਅਕਾਲ ਬਾਈ ਸਭ ਨੂੰ।